Haryana police ਵੱਲੋਂ ਉੱਥੇ ਉਹਨਾਂ ਨਾਲ ਧੱਕੇਸ਼ਾਹੀ ਵੀ ਹੋ ਰਹੀ ਹੈ, ਕੁੱਟਮਾਰ, ਗੋਲੇਬਾਰੀ ਜਾਂ ਆਹ ਜਿਹੜੇ ਹੈਗੇ ਆ ਆਪਣੇ ਟੀਅਰ ਗੈਸ ਦੇ ਸ਼ੈਲਸ ਸਿੱਟੇ ਜਾ ਰਹੇ ਨੇ, ਡਰੋਨ ਰਾਹੀਂ ਵੀ ਸਿੱਟੇ ਜਾ ਰਹੇ ਨੇ। ਉਸ ਸਭ ਨਾਲ ਕਿਸਾਨਾਂ ਦਾ ਜਿਹੜਾ ਹੈਗਾ ਉੱਥੇ ਨੁਕਸਾਨ ਹੋ ਰਿਹਾ, ਉਹਦੇ ਨਾਲ ਨਾਲ ਲੋਕਲ ਰੈਜ਼ੀਡੈਂਟਸ ਦਾ ਨੁਕਸਾਨ ਹੋ ਰਿਹਾ।
ਪ੍ਰਧਾਨ ਜੀ ਮਨਦੀਪ ਮੋਡਗਿਲ ਜੀ ਸਾਡੇ ਐਡਵੋਕੇਟ ਨੇ, ਬਾਰ ਐਸੋਸੀਏਸ਼ਨ ਦੇ ਪ੍ਰਧਾਨ। ਇਹਨਾਂ ਦੇ ਰਾਹੀਂ ਆ ਕਾਨੂੰਨੀ ਨੋਟਿਸ ਜਿਹੜੇ ਮੇਰੇ ਹੱਥ ਤੁਸੀਂ ਦੇਖ ਰਹੇ ਹੋ, ਅਸੀਂ ਕੇਂਦਰ ਸਰਕਾਰ ਦੇ ਹੋਮ ਸੈਕਟਰੀ ਨੂੰ, ਹਰਿਆਣਾ ਸਰਕਾਰ ਦੇ ਹੋਮ ਸੈਕਟਰੀ ਨੂੰ ਤੇ ਪੁਲਿਸ ਮੁਖੀ ਡੀਆਈਜੀ ਹਰਿਆਣਾ ਤੇ ਐਸਐਸਪੀ ਅੰਬਾਲਾ ਤੇ ਐਸਐਚਓ ਥਾਣਾ ਸਦਰ ਅੰਬਾਲਾ, ਜਿਹਦੇ ਅੰਡਰ ਸ਼ੰਭੂ ਬਾਰਡਰ ਆਂਦਾ, ਪੰਜਾਬ ਹਰਿਆਣਾ ਬਾਰਡਰ।
ਰੋਜ਼ੀ ਰੋਟੀ ਲਈ ਅੰਬਾਲੇ ਸ਼ਹਿਰ ਜਾਂਦੇ ਨੇ। ਜਿਹੜੇ ਕਿਸਾਨ ਨੇ, ਉਹ ਆਪਣੀਆਂ ਸਬਜ਼ੀਆਂ ਵਗੈਰਾ ਅੰਬਾਲੇ ਸ਼ਹਿਰ ਵੇਚ ਕੇ ਆਉਂਦੇ ਨੇ, ਡੇਲੀ ਡੇਲੀ ਕਰਕੇ ਖਾਣ ਵਾਲੇ ਬੰਦੇ ਨੇ। ਉਹਨਾਂ ਦਾ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੈ।
ਕਿ ਅਸੀਂ ਆਪਣੀ ਰਾਜਧਾਨੀ ਦੇ ਵਿੱਚ ਆ ਕੇ ਆਪਣੀਆਂ ਮੰਗਾਂ ਮਨਾਉਣ ਵਾਸਤੇ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ, ਕਿ ਰੋਸ ਪ੍ਰਦਰਸ਼ਨ ਕਰਨਾ ਚਾਹੁੰਦੇ ਹਾਂ, ਤੇ ਇਹ ਸ਼ੇਰ ਸ਼ਾਹ ਸੂਰੀ ਮਾਰਗ 16ਵੀਂ ਸਦੀ ਦਾ ਬਣਿਆ ਹੋਇਆ, ਉਹਨੂੰ ਬਲੌਕ ਕਰਕੇ ਬਹਿ ਗਏ। ਬਲੌਕ ਹੀ ਨਹੀਂ ਕੀਤਾ, ਉਹਦੇ ਉੱਪਰ ਦੀ ਉਹਨੂੰ ਯੂਨੀਵਰਸਲ ਬਾਰਡਰ ਇੱਕ ਤਰ੍ਹਾਂ ਦਾ ਬਣਾ ਕੇ ਇੱਧਰ ਬੰਬਾਰੀ ਅੱਥਰੂ ਗੈਸਾਂ ਦੀ, ਇੱਧਰ ਲਾਠੀ ਚਾਰਜ, ਇੱਧਰ ਮੌਤ ਵਰਗਾ ਇੱਕ ਦਾ ਤਾਂਡਵ ਹੋ ਗਿਆ।
ਪੰਜਾਬ ਹਰਿਆਣਾ ਬਾਰਡਰਾਂ ਤੇ ਸੁਰੱਖਿਆ ਬਲਾਂ ਵੱਲੋਂ ਆਪਣੇ ਹੱਕਾਂ ਲਈ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਤੇ ਅਣਮਨੁੱਖੀ ਤਸ਼ੱਦਦ ਕਰਨ ਵਿਰੁੱਧ ਗੁਰਵਿੰਦਰ ਸਿੰਘ ਰੋਮੀ ਘੜਾਮੇ ਵਾਲੇ ਨੇ ਕੇਂਦਰ ਅਤੇ ਹਰਿਆਣਾ ਸਰਕਾਰ ਦੇ ਉੱਚ ਅਧਿਕਾਰੀਆਂ ਨੂੰ ਕਾਨੂੰਨੀ ਨੋਟਿਸ ਜਾਰੀ ਕਰਵਾਏ ਨੇ। ਉਹਨਾਂ ਦੇ ਵਕੀਲ ਮਨਦੀਪ ਮੋਦਗਿਲ, ਪ੍ਰਧਾਨ ਬਾਰ ਐਸੋਸੀਏਸ਼ਨ ਰੋਪੜ ਨੇ ਦੱਸਿਆ ਕਿ ਆਪਣੇ ਦੇਸ਼ ਦੀ ਰਾਜਧਾਨੀ 'ਚ ਸ਼ਾਂਤੀਪੂਰਨ ਰੋਸ ਪ੍ਰਦਰਸ਼ਨ ਕਰਨ ਦੇ ਲਈ ਜਾ ਰਹੇ ਲੋਕਾਂ ਤੇ ਜਾਨੀ ਨੁਕਸਾਨ, ਗੋਲੀਬਾਰੀ, ਲਾਠੀ ਚਾਰਜ, ਅੱਥਰੂ ਗੈਸ ਦੇ ਗੋਲੇ ਸੁੱਟਣ ਵਰਗੀਆਂ ਤਾਨਾਸ਼ਾਹੀ ਕਾਰਵਾਈਆਂ ਦੇ ਵਿਰੁੱਧ 'ਚ ਅਸੀਂ ਹੋਮ ਸੈਕਟਰੀ ਕੇਂਦਰ ਸਰਕਾਰ, home secretary Haryana, SSP Ambala, DGP Haryana police ਅਤੇ ਐਸਐਚਓ ਥਾਣਾ ਸਦਰ ਅੰਬਾਲਾ ਨੂੰ ਕਾਨੂੰਨੀ ਨੋਟਿਸ ਜਾਰੀ ਕਰਵਾਏ ਨੇ। ਉਹਨਾਂ ਕਿਹਾ ਕਿ ਜੇਕਰ ਬਣਦੇ ਸਮੇਂ ਅੰਦਰ ਢੁਕਵਾਂ ਜਵਾਬ ਨਾ ਮਿਲਿਆ ਅਤੇ ਤਸ਼ੱਦਦ ਕਰਨ ਵਾਲੇ ਮੁਲਜ਼ਮਾਂ ਅਤੇ ਅਧਿਕਾਰੀਆਂ ਉੱਤੇ ਠੋਸ ਕਾਰਵਾਈ ਨਾ ਹੋਣ ਦੀ ਸੂਰਤ 'ਚ ਅਦਾਲਤ ਦਾ ਦਰਵਾਜ਼ਾ ਖੜਕਾਇਆ ਜਾਵੇਗਾ। ਇਸ ਦੇ ਨਾਲ ਹੀ ਰੋਮੀ ਨੇ ਸਮੁੱਚੇ ਚਿੰਤਕ ਵਰਗ ਨੂੰ ਵੀ ਆਪੋ ਆਪਣੇ ਖੇਤਰਾਂ 'ਚ ਉੱਚ ਅਧਿਕਾਰੀਆਂ ਵਿਰੁੱਧ ਕਾਨੂੰਨੀ ਕਾਰਵਾਈ ਲਈ ਨਿੱਤਰਨ ਲਈ ਉਚੇਚੇ ਤੌਰ ਤੇ ਅਪੀਲ ਕੀਤੀ ਹੈ। ਹੋਰ ਕੀ ਕੁਝ ਕਿਹਾ, ਤੁਸੀਂ ਉਹ ਵੀ ਸੁਣ ਲਵੋ।
ਉਹ ਪੰਜਾਬ ਦੇ ਕਿਸਾਨਾਂ ਵੱਲੋਂ ਆਪਣੇ ਹੱਕਾਂ ਨੂੰ ਲੈ ਕੇ ਜੋ ਕਿਸਾਨ ਜਥੇਬੰਦੀਆਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਬੜੇ ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਸਟਾਰਟ ਕੀਤਾ ਗਿਆ ਸੀਗਾ। ਪੀਸਫੁਲ ਤਰੀਕੇ ਨਾਲ ਪ੍ਰੋਟੈਸਟ ਕਰਨਾ ਚਾਹੁੰਦੇ ਆ ਕਿਸਾਨ, ਦਿੱਲੀ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦੇ ਆ, ਉਹਨਾਂ ਨੂੰ ਹਰਿਆਣਾ ਬਾਰਡਰ ਤੇ ਰੋਕਿਆ ਜਾ ਰਿਹਾ ਹੈ, ਜਿਸ ਮੁਤੱਲਕ haryana police ਵੱਲੋਂ ਉੱਥੇ ਉਹਨਾਂ ਨਾਲ ਧੱਕੇਸ਼ਾਹੀ ਵੀ ਹੋ ਰਹੀ ਹੈ, ਕੁੱਟਮਾਰ, ਗੋਲੇਬਾਰੀ ਜਾਂ ਆਹ ਜਿਹੜੇ ਹੈਗੇ ਆ ਆਪਣੇ ਟੀਅਰ ਗੈਸ ਦੇ ਸ਼ੈਲਸ ਸਿੱਟੇ ਜਾ ਰਹੇ ਨੇ, ਡਰੋਨ ਰਾਹੀਂ ਵੀ ਸਿੱਟੇ ਜਾ ਰਹੇ ਨੇ। ਉਸ ਸਭ ਨਾਲ ਕਿਸਾਨਾਂ ਦਾ ਜਿਹੜਾ ਹੈਗਾ ਉੱਥੇ ਨੁਕਸਾਨ ਹੋ ਰਿਹਾ, ਉਹਦੇ ਨਾਲ ਨਾਲ ਲੋਕਲ ਰੈਜ਼ੀਡੈਂਟਸ ਦਾ ਨੁਕਸਾਨ ਹੋ ਰਿਹਾ। ਸਾਡੇ ਨਾਲ ਗੁਰਵਿੰਦਰ ਸਿੰਘ ਜੀ ਖੜੇ ਨੇ। ਇਹਨਾਂ ਦਾ ਪਿਛਲਾ ਪਿੰਡ ਜਿਹੜਾ ਹੈਗਾ ਘੜਾਮਾ ਹੈਗਾ, ਉੱਥੋਂ ਬਾਰਡਰ ਤੋਂ, ਸ਼ੰਭੂ ਬਾਰਡਰ ਤੋਂ 6 ਕਿਲੋਮੀਟਰ ਤੇ ਪਿੰਡ ਹੈ ਤੇ ਇਹਨਾਂ ਦੇ ਪਿੰਡਾਂ ਦੇ ਲੋਕ ਆਪਣਾ ਜਿਹੜਾ ਰੋਜ਼ੀ ਰੋਟੀ ਲਈ ਅੰਬਾਲੇ ਸ਼ਹਿਰ ਜਾਂਦੇ ਨੇ। ਜਿਹੜੇ ਕਿਸਾਨ ਨੇ, ਉਹ ਆਪਣੀਆਂ ਸਬਜ਼ੀਆਂ ਵਗੈਰਾ ਅੰਬਾਲੇ ਸ਼ਹਿਰ ਵੇਚ ਕੇ ਆਉਂਦੇ ਨੇ, ਡੇਲੀ ਡੇਲੀ ਕਰਕੇ ਖਾਣ ਵਾਲੇ ਬੰਦੇ ਨੇ।
ਉਹਨਾਂ ਦਾ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੈ। ਕੋਈ ਰੋਟੀ ਪਾਣੀ ਦਾ ਸਾਧਨ ਉਹਨਾਂ ਦਾ ਬੰਦ ਪਿਆ ਹੈਗਾ, ਉਹ ਅੰਬਾਲੇ ਜਾਣ ਜੋਗੇ ਨਹੀਂ ਹੈਗੇ। ਅੰਬਾਲੇ ਦਾ ਬਾਰਡਰ ਜਿਹੜਾ ਹੈਗਾ ਸ਼ੰਭੂ ਬੈਰੀਅਰ ਤੇ, ਉਹ ਸੀਲ ਕੀਤਾ ਹੋਇਆ। ਉਸ ਸੰਬੰਧ ਦੇ ਵਿੱਚ ਅੱਜ ਗੁਰਵਿੰਦਰ ਸਿੰਘ ਵੱਲੋਂ ਇੱਕ ਨੋਟਿਸ ਜਿਹੜਾ ਹੈਗਾ ਉਹ ਜਾਰੀ ਕੀਤਾ ਗਿਆ ਹੈਗਾ, ਜੋ ਕਿ ਹਰਿਆਣਾ ਗਵਰਨਮੈਂਟ ਨੂੰ, ਸੈਂਟਰ ਗਵਰਨਮੈਂਟ ਨੂੰ, ਪੁਲਿਸ ਅਥਾਰਟੀਜ਼ ਨੂੰ ਦਿੱਤਾ ਗਿਆ ਹੈਗਾ, ਜਿਸ ਸੰਬੰਧ ਵਿੱਚ ਇਹ ਮੰਗ ਕੀਤੀ ਗਈ ਕਿ ਇਹਨਾਂ ਨੂੰ ਉੱਥੇ ਬੈਰੀਕੇਡਸ ਨੂੰ ਛੇਤੀ ਤੋਂ ਛੇਤੀ ਹਟਾਇਆ ਜਾਵੇ ਤੇ ਉਸ ਤੋਂ ਇਲਾਵਾ ਜਿਹੜਾ ਉੱਥੇ ਧੱਕੇਸ਼ਾਹੀ ਹੋ ਰਹੀ ਹੈ, ਕਿਸਾਨਾਂ ਨਾਲ ਪ੍ਰੋਟੈਸਟ ਕਰਨ ਤੋਂ ਰੋਕਿਆ ਜਾ ਰਿਹਾ ਜਾਂ ਕੁੱਟਮਾਰ ਹੋ ਰਹੀ ਹੈ, ਉਹਨੂੰ ਛੇਤੀ ਤੋਂ ਛੇਤੀ ਬੰਦ ਕਰਾਇਆ ਜਾਵੇ।
ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਕਾਫੀ ਕੁਝ ਦੱਸ ਹੀ ਦਿੱਤਾ ਸਾਡੇ ਵਕੀਲ ਸਾਹਿਬ ਜੀ, ਪ੍ਰਧਾਨ ਜੀ ਮਨਦੀਪ ਮੋਡਗਿਲ ਜੀ ਸਾਡੇ ਐਡਵੋਕੇਟ ਨੇ, ਬਾਰ ਐਸੋਸੀਏਸ਼ਨ ਦੇ ਪ੍ਰਧਾਨ। ਇਹਨਾਂ ਦੇ ਰਾਹੀਂ ਆ ਕਾਨੂੰਨੀ ਨੋਟਿਸ ਜਿਹੜੇ ਮੇਰੇ ਹੱਥ ਤੁਸੀਂ ਦੇਖ ਰਹੇ ਹੋ, ਅਸੀਂ ਕੇਂਦਰ ਸਰਕਾਰ ਦੇ ਹੋਮ ਸੈਕਟਰੀ ਨੂੰ, ਹਰਿਆਣਾ ਸਰਕਾਰ ਦੇ ਹੋਮ ਸੈਕਟਰੀ ਨੂੰ ਤੇ ਪੁਲਿਸ ਮੁਖੀ ਡੀਆਈਜੀ ਹਰਿਆਣਾ ਤੇ ਐਸਐਸਪੀ ਅੰਬਾਲਾ ਤੇ ਐਸਐਚਓ ਥਾਣਾ ਸਦਰ ਅੰਬਾਲਾ, ਜਿਹਦੇ ਅੰਡਰ ਸ਼ੰਭੂ ਬਾਰਡਰ ਆਂਦਾ, ਪੰਜਾਬ ਹਰਿਆਣਾ ਬਾਰਡਰ। ਗੱਲ ਕਰਨ ਦੀ ਇਹ ਹੈ ਵੀ ਇਸ ਤਰ੍ਹਾਂ ਪ੍ਰੈਸ ਦੇ ਵਿੱਚ ਆਉਣ ਦਾ ਕਾਰਨ ਇਹ ਹੈ ਕਿ ਲੋਕਾਂ ਨੂੰ ਅਪੀਲ ਹੈ ਕਿ ਇਸ ਤਰ੍ਹਾਂ ਦੀ ਕਾਰਵਾਈ ਕਰੋ। ਜਿਹੜਾ ਇਹਨਾਂ ਨੇ ਢੰਡੋਰਾ ਪਿੱਟਿਆ ਹੋਇਆ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ। ਜੰਗ ਜਿਹੜੀ ਹੈ ਉਹ ਕੱਲੀ ਆਰਮੀ ਦੇ ਸਿਰ ਤੇ ਨਹੀਂ ਲੜੀ ਜਾਂਦੀ, ਉਹਦੇ ਵਿੱਚ ਏਅਰ ਫੋਰਸ ਵੀ ਇਨਵੋਲਵ ਹੁੰਦੀ ਹੈ, ਉਹਦੇ ਵਿੱਚ ਨੇਵੀ ਵੀ ਇਨਵੋਲਵ ਹੁੰਦੀ ਹੈ, ਉਹਦੇ ਵਿੱਚ ਆਰਮਡ ਫੋਰਸਸ ਵੀ ਇਨਵੋਲਵ ਹੁੰਦੀਆਂ ਨੇ। ਸੋ ਜਿਹੜੇ ਬੰਦੇ ਮੇਰੇ ਵਰਗੇ ਨੇ, ਉੱਥੇ ਇਸ ਤਰ੍ਹਾਂ ਦੀ ਲੜਾਈ ਨਹੀਂ ਲੜ ਸਕਦੇ, ਘਰਾਂ ਤੋਂ ਆਪੋ ਆਪਣੇ ਵਕੀਲਾਂ ਨੂੰ ਕਰਕੇ ਇਸ ਤਰ੍ਹਾਂ ਦੇ ਨੋਟਿਸ ਭੇਜੋ ਇਹਨਾਂ ਨੂੰ ਤੇ ਇਹਨਾਂ ਤੋਂ ਜਵਾਬ ਤਲਬੀ ਕਰੋ। ਇਹਨਾਂ ਦਾ ਜੇ ਜਵਾਬ ਉਹ ਨਹੀਂ ਦਿੰਦੇ ਤੇ ਜੇ ਜਿਹੜਾ ਦੱਸਿਆ ਵਕੀਲ ਸਾਹਿਬ ਨੇ ਕਿ ਬਾਰਡਰ ਸੀਲ ਕੀਤਾ ਗਿਆ, ਅੱਜ ਕਿਸਾਨਾਂ ਨੇ ਇੱਕ ਚੇਤਾਵਨੀ ਦਿੱਤੀ ਹੈ ਨਾ ਕਿ ਅਸੀਂ ਆਪਣੀ ਰਾਜਧਾਨੀ ਦੇ ਵਿੱਚ ਆ ਕੇ ਆਪਣੀਆਂ ਮੰਗਾਂ ਮਨਾਉਣ ਵਾਸਤੇ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ, ਇੱਕ ਰੋਸ ਪ੍ਰਦਰਸ਼ਨ ਕਰਨਾ ਚਾਹੁੰਦੇ ਹਾਂ, ਤੇ ਇਹ ਸ਼ੇਰ ਸ਼ਾਹ ਸੂਰੀ ਮਾਰਗ 16ਵੀਂ ਸਦੀ ਦਾ ਬਣਿਆ ਹੋਇਆ, ਉਹਨੂੰ ਬਲੌਕ ਕਰਕੇ ਬਹਿ ਗਏ। ਬਲੌਕ ਹੀ ਨਹੀਂ ਕੀਤਾ, ਉਹਦੇ ਉੱਪਰ ਦੀ ਇਹਨੂੰ ਯੂਨੀਵਰਸਲ ਬਾਰਡਰ ਇੱਕ ਤਰ੍ਹਾਂ ਦਾ ਬਣਾ ਕੇ ਇੱਧਰ ਬੰਬਾਰੀ ਅੱਥਰੂ ਗੈਸਾਂ ਦੀ, ਇੱਧਰ ਲਾਠੀ ਚਾਰਜ, ਇੱਧਰ ਮੌਤ ਵਰਗਾ ਇੱਕ ਦਾ ਤਾਂਡਵ ਹੋ ਗਿਆ। ਤੇ ਕੱਲ੍ਹ ਨੂੰ ਜੇ ਆਪਾਂ ਕਹਿ ਦੇਣਗੇ ਅਸੀਂ ਆਪਣੀ ਮੰਗਾਂ ਮਨਾਉਣ ਵਾਸਤੇ ਜਾਣਾ ਕੁਰੂਕਸ਼ੇਤਰ ਯੂਨੀਵਰਸਿਟੀ, ਚਾਹੇ ਮੈਂ ਦਿੱਲੀ ਜਾਣਾ, ਫਿਰ ਬੰਦ ਕਰ ਦੇਣਗੇ। ਪਰਸੋਂ ਨੂੰ ਸਟੂਡੈਂਟ ਕਹਿ ਦੇਣਗੇ, ਚੌਥੇ ਨੂੰ ਦੁਕਾਨਦਾਰ ਕਹਿ ਦੇਣਗੇ ਜਾਂ ਕੋਈ ਹੋਰ ਧਿਰ ਕਹਿ ਦੂਗੀ। It means ਫਿਰ ਇਹ ਜਿਹੜਾ ਮੇਨ ਇੱਕ ਏਸ਼ੀਆ ਮਹਾਦੀਪ ਨੂੰ ਪੂਰੇ ਨੂੰ ਜੋੜਨ ਵਾਲਾ ਦਰਾ ਖੈਬਰ ਤੱਕ, ਪਾਕਿਸਤਾਨ ਤੋਂ ਲੈ ਕੇ ਅੱਗੇ ਪੂਰੇ ਦੇ ਪੂਰੇ ਏਸ਼ੀਆ ਮਹਾਦੀਪ ਨਾਲ ਜੋੜਨ ਵਾਲਾ ਸ਼ੇਰਸ਼ਾਹ ਸੂਰੀ ਮਾਰਗ, ਤੇ ਇਹਨੂੰ ਬੰਦ ਕਰ ਦੇਣਾ, ਇਹਦਾ ਤੋਂ ਜਵਾਬ ਤਲਬੀ ਅਸੀਂ ਕੀਤੀ ਹੈ। ਇਹਦਾ ਜਵਾਬ ਦੇਣਗੇ ਤਾਂ ਠੀਕ ਹੈ, ਜਾਂ ਜਿਹੜੀ ਬਣਦੀ ਕਾਰਵਾਈ ਉਹਨਾਂ ਮੁਲਾਜ਼ਮਾਂ ਤੇ, ਉਹਨਾਂ ਅਧਿਕਾਰੀਆਂ ਤੇ ਜਿਨ੍ਹਾਂ ਨੇ ਉੱਥੇ ਉਹ ਸਾਡੇ ਜਿਹੜੇ ਸ਼ੁਭਕਰਨ ਵਰਗੇ ਜਿਹੜੇ ਸ਼ਹੀਦ ਹੋਇਆ ਸਾਡਾ ਬੱਚਾ, ਤੇ ਉਸ ਤੋਂ ਬਿਨਾਂ ਜਿਹੜੇ ਫੱਟੜ ਹੋਏ ਨੇ ਤੇ ਜਿਨ੍ਹਾਂ ਦੀ ਖਬਰਾਂ ਹੋਰ ਵੀ ਆ ਰਹੀਆਂ ਨੇ ਕਿ ਗਾਇਬ ਨੇ, ਉਹਨਾਂ ਨੂੰ ਸਾਰਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਤੇ ਬਣਦੀ ਕਾਰਵਾਈ ਕਰਨ। ਜੇ ਕਾਰਵਾਈ ਨਹੀਂ ਕਰਦੇ, ਇਧਰੋਂ ਮੇਰੇ ਵੱਲੋਂ ਯਾਨੀ ਕਿ ਗੁਰਵਿੰਦਰ ਸਿੰਘ ਰੋਮੀ ਘੜਾਮੇ ਵਾਲੇ ਵੱਲੋਂ ਆ ਨੋਟਿਸ ਜਾਰੀ ਕੀਤਾ ਗਿਆ। ਮੈਂ ਦੁਬਾਰਾ ਕਹਿ ਰਿਹਾ, ਤੁਹਾਡੇ ਜਾਣ ਦਾ ਕਾਰਨ ਇਹ ਹੈ ਮੇਰਾ ਕਿ ਉੱਠੋ, ਨਿੱਜੀ ਤੌਰ ਤੇ ਵੀ ਜਿਹੜੀਆਂ ਸੰਸਥਾਵਾਂ ਨੇ ਉਹ ਵੀ ਉੱਠੋ, ਆਪੋ ਆਪਣੇ ਵਕੀਲਾਂ ਨੂੰ ਪਹੁੰਚ ਕਰੋ ਤੇ ਇਹਨਾਂ ਨੂੰ ਆਹ ਨੇੜੇ ਕਰ ਦਿਓ ਵਰੁਣ ਜੀ, ਇਹਨਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਕਾਨੂੰਨੀ ਨੋਟਿਸ ਹੈ ਉਹ ਜਾਰੀ ਕਰਵਾਓ ਤੇ ਫਿਰ ਇਹਨਾਂ ਦੀ ਜਵਾਬ ਤਲਬੀ ਕਰੋ। ਜੇ ਉਹ ਨਹੀਂ, ਆਪਾਂ ਉਹਦੇ ਨਾਲ ਭਰੋਸੇਯੋਗ ਜਿਹੜੇ ਜਵਾਬ ਨਹੀਂ ਮਿਲਦੇ ਤੇ ਕਾਰਵਾਈ ਨਹੀਂ ਹੁੰਦੀ, ਫਿਰ ਅਦਾਲਤਾਂ ਦੇ ਵਿੱਚ ਇਹਨਾਂ ਦੀਆਂ ਪੇਸ਼ੀਆਂ ਪਵਾਓ ਆਪੋ ਆਪਣੇ ਏਰੀਆ ਦੇ ਵਿੱਚ।